हम पागल हो चुके हैं, मुझे मेरा बच्चा चाहिए, मुझे इंसाफ चाहिए। सबके नाम
ਤਾਂ ਸੱਤ ਮਾਰਚ ਤੋਂ ਲਾਪਤਾ ਹੋਈ ਜ਼ੀਰਕਪੁਰ ਦੀ ਕੁੜੀ ਦੀ ਲਾਸ਼ ਰਾਜਪੁਰਾ ਤੋਂ ਬਰਾਮਦ ਹੋਈ ਹੈ। ਜੀ ਹਾਂ, ਲੜਕੀ ਨੂੰ ਅਗਵਾ ਕਰਨ ਅਤੇ ਫਿਰ ਉਸ ਦਾ ਕਤਲ ਕਰਨ ਦੇ ਇਲਜ਼ਾਮ ਬਨੂੜ ਦੇ ਇੱਕ ਨੌਜਵਾਨ ਸਣੇ ਚਾਰ ਨੌਜਵਾਨਾਂ ਤੇ ਲੱਗੇ ਨੇ। ਦਰਅਸਲ ਮ੍ਰਿਤਕ ਦੀ ਲਾਸ਼ ਖੇਤਾਂ ਵਿੱਚੋਂ ਤਰਪਾਲ 'ਚ ਲਿਪਟੇ ਹੋਏ ਬਰਾਮਦ ਹੋਈ ਹੈ। ਤਾਂ ਜ਼ੀਰਕਪੁਰ ਤੋਂ ਸੱਤ ਮਾਰਚ ਤੋਂ ਲਾਪਤਾ ਇੱਕ ਤੇਈ ਸਾਲਾ ਲੜਕੀ ਦੀ ਲਾਸ਼ ਰਾਜਪੁਰਾ ਦੇ ਪਿੰਡ ਪਹਿਰ ਦੇ ਖੇਤਾਂ ਵਿੱਚੋਂ ਤਰਪਾਲ 'ਚ ਲਿਪਟੀ ਹੋਈ ਮਿਲੀ ਹੈ, ਜਿਸ ਮਗਰੋਂ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜ਼ੀਰਕਪੁਰ ਪੁਲਿਸ ਨੇ ਬਨੂੜ ਸ਼ਹਿਰ ਦੇ ਚਾਰ ਨੌਜਵਾਨਾਂ ਖਿਲਾਫ ਲੜਕੀ ਨੂੰ ਅਗਵਾ ਕਰਨ ਅਤੇ ਕਤਲ ਕਰਨ ਦੇ ਮਾਮਲੇ 'ਚ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ ਹੈ। ਉਧਰ ਲੜਕੀ ਦੀ ਲਾਸ਼ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰ ਗੁੱਸੇ 'ਚ ਆ ਗਏ ਅਤੇ ਉਹਨਾਂ ਵੱਲੋਂ ਬੀਤੀ ਰਾਤ ਥਾਣੇ ਦੇ ਬਾਹਰ ਖੂਬ ਹੰਗਾਮਾ ਕੀਤਾ ਗਿਆ।
लेने गए नहीं करते इन्होंने उस दिन नहीं कुछ करा, क्या करेंगे? इन्होंने वैसे पहले नहीं कुछ करा, पहले नहीं कुछ करा, अब क्या करेंगे? उस दिन भी तो हिंदी में ना कहा पंजाबी हो तो पंजाबी में तो आती नहीं, कहाँ से पंजाबी में दरखास्त? हिंदी हवा मान तो हिंदी मातृभाषा हमारी। मैं बताओ कहाँ से दे उसमें पंजाबी? उस दिन मैं हिंदी में देगा था, उस दिन भी इन्होंने आज तक तो कार्रवाई नहीं करी, क्या करेंगे? टल रहे हैं, टल रहे हैं, ना करो पर्चा दर्ज, ना करो बस।
थोड़ी देर बाद इंग्लिश को तो फिर इंग्लिश में कहाँ से लाएंगे?
हम हम दुखी हैं जी, हम दो तीन दिन से फिर रहे, ना हमारे अंदर जल गया ना अन्न गया, मानो परेशान कर रहे। हम तो घर जा रहे, करांगे दरखास्त नहीं, अब जा रहे बस बस हम तो जा रहे।
ਤਾਂ ਮ੍ਰਿਤਕ ਲੜਕੀ ਦੇ ਪਿਤਾ ਸੋਹਨ ਲਾਲ ਵਾਸੀ ਬਾਦਲ ਕਲੋਨੀ ਜੀਰਕਪੁਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਮਿਤਾਲੀ, ਜੋ ਕਿ ਆਪਣੀਆਂ ਦੋ ਭੈਣਾਂ ਤੋਂ ਵੱਡੀ ਸੀ, ਜਦੋਂ ਪ੍ਰਾਈਵੇਟ ਨੌਕਰੀ ਕਰਕੇ ਵਾਪਸ ਆ ਰਹੀ ਸੀ ਤਾਂ ਜ਼ੀਰਕਪੁਰ ਨੇੜੇ ਉਹਨਾਂ ਨੂੰ ਕਿਸੇ ਵੱਲੋਂ ਅਗਵਾ ਕਰ ਲਿਆ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਥਾਣਾ ਜ਼ੀਰਕਪੁਰ ਪੁਲਿਸ ਵਿਖੇ ਸੱਤ ਮਾਰਚ ਨੂੰ ਆਪਣੀ ਲੜਕੀ ਦੇ ਅਗਵਾ ਹੋਣ ਦੀ ਸੂਚਨਾ ਦਿੱਤੀ ਗਈ, ਜਿਸ ਦੀ ਜਾਂਚ ਪੜਤਾਲ ਕਰਨ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪਤਾ ਲੱਗਿਆ ਕਿ ਉਹਨਾਂ ਦੀ ਲੜਕੀ ਮਿਤਾਲੀ ਨੂੰ ਸੁਲਤਾਨ ਮੁਹੰਮਦ ਵਾਸੀ ਰਾਜਪੂਤਾ ਮਹੱਲਾ ਬਨੂੜ ਨੇ ਅਗਵਾ ਕਰ ਲਿਆ। ਇਸ ਵਿੱਚ ਦੋ ਤਿੰਨ ਹੋਰ ਨੌਜਵਾਨ, ਜਿਨ੍ਹਾਂ ਵਿੱਚੋਂ ਰਾਜ, ਅਮਨਦੀਪ ਸਿੰਘ ਅਤੇ ਰੋਹਿਤ ਸ਼ਾਮਿਲ ਸੀ, ਉਹਨਾਂ ਨੂੰ ਵੀ ਪੁਲਿਸ ਵੱਲੋਂ ਨਾਮਜ਼ਦ ਕੀਤਾ ਗਿਆ, ਜੋ ਕਿ ਇਸ ਕੁੜੀ ਨੂੰ ਪਹਿਲਾਂ ਅਗਵਾ ਕਰਕੇ ਲੈ ਗਏ, ਜਿਸ ਤੋਂ ਬਾਅਦ ਜਦੋਂ ਲੜਕੀ ਦੀ ਭਾਲ ਕੀਤੀ ਗਈ ਤਾਂ ਬੀਤੇ ਦਿਨੀ ਰਾਜਪੁਰਾ ਦੇ ਨੇੜਲੇ ਪਿੰਡ ਪਹਿਰ ਦੇ ਖੇਤਾਂ 'ਚੋਂ ਉਹਨਾਂ ਦੀ ਲੜਕੀ ਦੀ ਤਰਪਾਲ 'ਚ ਲਿਪਟੀ ਹੋਈ ਲਾਸ਼ ਬਰਾਮਦ ਹੋਈ।
मिले हुए हैं, बाइक दी है इसने, गाड़ी दी है, बाइक दी है। अब भैया इतने माइंड तो हमारा ठीक है नहीं कि हम सारा डिटेल बता देंगे आपको। हम पागल हो चुके हैं, मुझे मेरा बच्चा चाहिए, मुझे इंसाफ चाहिए। सबके नाम लिखे हुए हैं भैया।
सुल्तान नाम के युवक ने हर को दे दी दरखास्त।
देखना ये होगा कि इस मामले में जीरकपुर
एप्लीकेशन दरखास्त जो है वो एफ I R दर्ज करने के बाद बात करेंगे। एफ I R दर्ज करने के बाद बात करेंगे। दरखास्त देगा, दरखास्त देगा अंदर।
किस तरह भी चढ़ गई।
ਉਧਰ ਇਸ ਸੰਬੰਧੀ ਰਾਜਪੁਰਾ ਪੁਲਿਸ ਨੇ ਜ਼ੀਰਕਪੁਰ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਇਸ ਮ੍ਰਿਤਕ ਲੜਕੀ ਦੀ ਪਹਿਚਾਣ ਕਰ ਲਈ ਅਤੇ ਦੱਸਿਆ ਕਿ ਇਹ ਉਹਨਾਂ ਦੀ ਹੀ ਲੜਕੀ ਮਿਤਾਲੀ ਠਾਕੁਰ ਹੈ, ਜਿਸ ਤੋਂ ਬਾਅਦ ਲੜਕੀ ਦੀ ਲਾਸ਼ ਨੂੰ ਸਿਵਲ ਹਸਪਤਾਲ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ। ਉਧਰ ਪੁਲਿਸ ਨੇ ਇਸ ਮਾਮਲੇ 'ਚ ਮੁਲਜ਼ਮ ਨੌਜਵਾਨਾਂ ਖਿਲਾਫ ਪਰਚਾ ਦਰਜ ਕਰ ਲਿਆ ਹੈ ਅਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਕੀਤੀ ਸੀ ਵੀ ਉਹਨਾਂ ਦੀ ਜਿਹੜੀ ਬੇਟੀ ਹੈ ਮਿਤਾਲੀ, ਜਿਹੜੀ ਕਿ ਜਿਹਦੀ ਉਮਰ ਕੀ ਬਾਈ ਤੇਈ ਸਾਲ ਦੇ ਕਰੀਬ ਹੈਗੀ ਹੈ, ਤੇ ਉਹ ਗੁੰਮ ਹੈ। ਉਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਸੀ ਵੀ ਉਹ ਘਰੋਂ ਕਿਤੇ ਚਲੇ ਗਈ ਹੈ, ਤੇ ਉਸੇ ਦੀ ਪੜਤਾਲ ਦੇ ਵਿੱਚ ਜਿਹੜੀ ਸਾਨੂੰ ਕਰ ਰਹੇ ਸੀਗੇ, ਜਿਹੜੀ ਸਾਨੂੰ ਅੱਜ ਰਾਜਪੁਰੇ ਤੋਂ ਇਨਫੋਰਮੇਸ਼ਨ ਆਈ ਸੀ ਵੀ ਇੱਕ ਸੇਮ ਏਜ ਗਰੁੱਪ ਦੀ ਲੜਕੀ ਹੈ ਜਿਹੜੀ ਜਿ- ਜਿਹਦੀ ਡੈੱਡ ਬੋਡੀ ਮਿਲੀ ਹੈ, ਤੇ ਇਹਦੇ ਪੇਰੈਂਟਸ ਤੋਂ ਸ਼ਨਾਖਤ ਕਰਵਾਈ ਗਈ ਸੀਗੀ ਸੋਹਣ ਲਾਲ ਜੀ ਉਹਨਾਂ ਤੋਂ, ਜਿਨ੍ਹਾਂ ਨੇ ਦੱਸਿਆ ਵੀ ਹਾਂ ਵੀ ਇਹ ਸ਼ਨਾਖਤ ਕੀਤੀ ਵੀ ਇਹ ਬੇਟੀ ਦੀ ਜਿਹੜੀ ਇਹ ਉਹਨਾਂ ਦੀ ਬੋ- ਉਹਨਾਂ ਦੀ ਬੇਟੀ ਦੀ ਹੀ ਬੋਡੀ ਹੈ। ਉਹਦੇ ਤੇ ਐਕਟ ਕਰਦੇ ਹੋਏ ਅਸੀਂ ਐਫ ਆਈ ਆਰ ਜਿਹੜੀ ਸੀਗੀ ਅੰਡਰ ਸੈਕਸ਼ਨ ਜਿਹੜੀ ਸੀਗੀ ਮਰਡਰਸ ਦੀਆਂ, ਉਹਦੇ ਅੰਡਰ ਅਸੀਂ F I R number ਇੱਕ ਸੌ ਬਾਈ P S Zirakpur murder section ਦੇ ਅੰਡਰ ਅਸੀਂ ਲੌਂਚ ਕਰਤੀ ਹੈ। ਔਰ ਕੰਪਲੇਨੈਂਟ ਦੀ ਸਟੇਟਮੈਂਟ ਦੇ ਹਿਸਾਬ ਨਾਲ ਜਿਹੜੇ ਦੋਸ਼ੀ ਸੀਗੇ ਚਾਰ, ਚਾਰਾਂ ਦੇ ਉੱਪਰ ਬਾਈ ਨੇਮ ਐਫ I R lodge ਕੀਤੀ ਗਈ ਹੈ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਕਿਸੇ ਦੇ ਨਾਲ ਕੋਈ ਨਰਮਾਈ ਨਹੀਂ ਵਰਤੀ ਜਾਊਗੀ। ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਤਾਂ ਜਾਣਕਾਰੀ ਮੁਤਾਬਕ ਸੁਲਤਾਨ ਮੁਹੰਮਦ ਨਾਮ ਦਾ ਇਹ ਲੜਕਾ ਕਰੀਬ ਇੱਕ ਮਹੀਨੇ ਤੋਂ ਮ੍ਰਿਤਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਸੀ। ਇਸ ਸੰਬੰਧੀ ਕੁੜੀ ਨੇ ਪਰਿਵਾਰ ਨੂੰ ਵੀ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਸੁਲਤਾਨ ਮੁਹੰਮਦ ਹੁਣ ਆਪਣੇ ਤਿੰਨ ਹੋਰ ਦੋਸਤਾਂ ਨਾਲ ਮਿਲ ਕੇ ਇਸ ਕੁੜੀ ਨੂੰ ਅਗਵਾ ਕਰਕੇ ਲੈ ਗਿਆ ਅਤੇ ਬਾਅਦ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਕੁੜੀ ਦਾ ਕਤਲ ਕਿਉਂ ਕੀਤਾ ਗਿਆ, ਇਸ ਸੰਬੰਧੀ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕੁਝ ਪਤਾ ਲੱਗ ਸਕੇਗਾ। Bureau report, Central Punjab T V.